ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਆਪਾਂ ਹੈਦਰਾਬਾਦ ਦੇ ਜੰਗਲਾਂ ਦੀ, ਠੀਕ ਹੈ ਨਾ? ਕਿਉਂਕਿ ਜੰਗਲ ਵੱਢੇ ਜਾ ਰਹੇ ਨੇ ਆਪਣੇ ਇੰਡੀਆ ਦੇ ਵਿੱਚ। ਇਹਦੇ ਕਾਰਨ ਕੀ ਨੇ? ਗੱਲਾਂ ਕਿਉਂ ਹੋ ਰਹੀਆਂ ਨੇ ਇਹੋ ਜਿਹੀਆਂ? ਕੁਦਰਤ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ ਹੈਗਾ? ਇੱਕ ਹਾਥੀ ਨੂੰ ਪਤਾ ਵੀ ਸਾਡਾ ਘਰ ਉਜਾੜਿਆ ਜਾ ਰਿਹਾ ਹੈਗਾ, ਇੱਕ ਹਾਥੀ JCB ਦਾ ਇੱਕ ਟੱਕਰ ਮਾਰਦਾ ਹੈਗਾ। ਦੇਖੋ, ਇਨਸਾਨ ਕੁਦਰਤੀ ਚੀਜ਼ਾਂ ਦਾ ਖਿਲਵਾੜ ਕਰਕੇ ਉਹਨੂੰ ਢੇਰ ਢੇਰੀ ਕਰਨ ਤੇ ਲੱਗਿਆ ਹੋਇਆ, ਇੱਕ ਜਾਨਵਰ ਨੂੰ ਹੀ ਪਤਾ ਹੈਗਾ। ਇਹ ਕਾਰਨ ਕੀ ਨੇ? ਇਹ ਉਹ ਲੋਕ ਨੇ ਜਿਹੜੇ ਆਪਣੇ ਫਾਇਦੇ ਲਈ ਸਾਰਾ ਕੁਛ ਕਿਹਦੇ ਕੋਲੇ ਆ? ਅਡਾਨੀ ਦੇ ਕੋਲੇ, ਠੀਕ ਹੈ ਨਾ? ਆਪਣੇ ਫਾਇਦੇ ਲਈ ਵਰਤਿਆ ਜਾ ਰਿਹਾ ਉਸ ਚੀਜ਼ ਨੂੰ। ਤੁਸੀਂ ਕੱਲ੍ਹ ਨੂੰ ਗਰਮੀ ਆ, ਦੁਬਈ ਵਰਗੇ ਮੁਲਕਾਂ ਨੇ, ਬਾਹਰਲੇ ਮੁਲਕਾਂ ਨੇ ਦਰਖਤ ਲਾ ਕੇ ਮੌਸਮ ਨੂੰ ਕੰਟਰੋਲ ਕਰ ਲਿਆ। ਇਹ ਕਿਉਂਕਿ ਇੱਥੇ ਲੋਕ ਪੜ੍ਹੇ ਲਿਖੇ ਲੋਕ ਨੇਤਾ ਚੁਣਦੇ ਆ, ਪੜ੍ਹਿਆ ਲਿਖਿਆ ਨੇਤਾ ਚੁਣਦੇ ਆ। ਅਸੀਂ ਚੁਣਦੇ ਆ ਕਿ ਅਨਪੜ੍ਹ ਨੇਤਾ, ਜਿਹਦੇ ਉੱਪਰ ਰੇਪ ਦੇ ਕੇਸ ਨੇ, ਕਿ ਉਹ ਡਰੱਗਸ ਦਾ ਕਿ ਮਾਮਲਾ ਗਾ, ਕੋਈ ਕ੍ਰਿਮੀਨਲ ਆ, ਉਹ ਸਾਡੇ ਦੇਸ਼ ਦੇ ਲੀਡਰ ਨੇ। ਅਨਪੜ੍ਹ ਅਸੀਂ ਨੇਤਾ ਚੁਣੇ ਹੋਏ ਆ, ਜਿਨ੍ਹਾਂ ਨੂੰ ਦੇਸ਼ ਬਸ ਕਾਨੂੰਨ ਨੂੰ ਲੋਕਾਂ ਨੂੰ ਕਿਵੇਂ ਲੜਾਉਣਾ ਗਾ ਧਰਮ ਦੇ ਨਾਂ ਦੇ ਉੱਪਰ। ਉਹਦੇ ਧਰਮ ਨੂੰ ਖਤਰਾ, ਉਹਦੇ ਧਰਮ ਨੂੰ ਖਤਰਾ, ਹਿੰਦੂ ਆ, ਇਹ ਮੁਸਲਮਾਨ ਆ, ਇਹਦਾ ਲੜਾ ਕੇ ਰੱਖਣਾ। ਕਿਸੇ ਧਰਮ ਨੂੰ ਕੋਈ ਖਤਰਾ ਨਹੀਂ, ਖਤਰਾ ਤਾਂ ਕੁਦਰਤ ਨੂੰ ਖਤਰਾ ਹੈਗਾ। ਖਤਰਾ ਕੁਦਰਤ ਨੂੰ ਆ, ਇਨਸਾਨੀਅਤ ਨੂੰ ਖਤਰਾ ਹੈਗਾ। ਗੱਲ ਅਸੀਂ ਇਨਸਾਨੀਅਤ ਦੀ ਨਹੀਂ ਕਰਦਾ ਕੋਈ ਪਿਆ, ਅਸੀਂ ਜੰਗਲ ਉਜਾੜਨ ਲੱਗੇ ਹੋਏ ਆ, ਕੁਦਰਤ ਨੂੰ ਉਜਾੜਨ ਲੱਗੇ ਹੋਏ ਆ। ਕੱਲ੍ਹ ਨੂੰ ਗਰਮੀ ਕਿੱਥੋਂ ਕੰਟਰੋਲ ਕਰੋਗੇ? ਜੋ ਤਾਪਮਾਨ ਵਧਣਾ ਕਿੱਥੋਂ ਕੰਟਰੋਲ ਕਰੋਗੇ? ਦੇਸ਼ ਤੇ ਗਲਤੀ ਸਾਡੇ ਦੇਸ਼ ਦੀ ਜਨਤਾ ਦੀ ਆ, ਜੋ ਅਸੀਂ ਵਿਕਦੇ ਆ, ਦਾਰੂ ਦੀ ਬੋਤਲਾਂ ਤੇ ਵਿਕਦੇ ਆ। ਸਾਡਾ ਦੇਸ਼ ਇੰਨਾ ਵਧੀਆ ਇੰਡੀਆ, ਉਹ ਢੱਠੇ ਖੂਹ 'ਚ ਕਿਉਂ ਜਾ ਰਿਹਾ ਹੈਗਾ? ਅਸੀਂ ਇੱਕ ਦੂਜੇ ਨੂੰ ਮਾਰਨ ਲੱਗੇ ਹੋਏ ਆ। ਸਾਡੇ ਉੱਪਰ ਰਾਜਨੀਤੀ ਕੀਤੀ ਜਾ ਰਹੀ ਆ, ਕੁੜੀਆਂ ਰੇਪ ਹੋ ਰਹੇ ਨੇ, ਨੰਗੀਆਂ ਘੁਮਾਈਆਂ ਜਾਂਦੀਆਂ ਨੇ ਰੋਡਾਂ ਦੇ ਉੱਪਰ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਕਾਰਨ ਕੀ ਨੇ? ਸਭ ਅਨਪੜ੍ਹਤਾ ਹੈ। ਡੇਰਾਵਾਦ ਪੈਦਾ ਕੀਤਾ ਜਾ ਰਿਹਾ ਹੈਗਾ, ਸਾਨੂੰ ਡੇਰਿਆਂ ਨਾਲ ਜੋੜਿਆ ਜਾ ਰਿਹਾ ਹੈਗਾ, ਪੜ੍ਹਾਈ ਪੱਖੋਂ ਦੂਰ ਕੀਤਾ ਜਾ ਰਿਹਾ ਹੈਗਾ, ਪੜ੍ਹਾਈ ਮਹਿੰਗੀ ਕੀਤੀ ਜਾ ਰਹੀ ਆ, ਕਿਉਂਕਿ ਪੜ੍ਹ ਨਾ ਸਕੇ, ਪੜ੍ਹਨ ਉਹੀ ਲੋਕ ਜਿਨ੍ਹਾਂ ਤੁਹਾਡੇ ਤੇ ਰਾਜ ਕਰਨਾ। ਅਸੀਂ ਇਹ ਨੀਤੀ ਨੂੰ ਕਦੋਂ ਸਮਝਾਂਗੇ? ਅਸੀਂ 2 ਕਿਲੋ ਆਟੇ ਤੇ ਖੁਸ਼ ਹੋ ਜਾਂਦੇ ਆ, ਕਿਲੋ ਖੰਡ ਤੇ ਖੁਸ਼ ਹੋ ਜਾਂਦੇ ਆ। ਪੜ੍ਹਾਈ ਮਹਿੰਗੀ ਕੀਤੀ ਜਾ ਰਹੀ ਹੈ, ਪੜ੍ਹਾਈ ਤੇ ਕੋਈ ਗੱਲ ਹੀ ਨਹੀਂ ਕਰਦਾ ਪਿਆ ਗਾ। ਗੱਲ ਸਾਨੂੰ ਸੋਚਣ ਵਾਲੀਆਂ ਗੱਲਾਂ ਨੇ ਇਹ। ਵੀਰ ਮੇਰੇ ਜਾਗੋ, ਜਿਵੇਂ ਜੰਗਲਾਂ ਬਚਾਉਣ ਦੀ ਹਾਥੀ ਮੂਹਰੇ ਆਇਆ ਨਾ, ਤੁਹਾਨੂੰ ਵੀ ਅੱਗੇ ਆਉਣ ਦੀ ਲੋੜ ਆ, ਕੁਦਰਤ ਨੂੰ ਬਚਾਉਣ ਦੀ ਲੋੜ ਆ। ਜੇ ਸਾਡੀ ਗੱਲ ਦੀ ਕਿਸੇ ਨੂੰ ਦੁੱਖ ਲੱਗਦਾ ਨਾ, ਵੀਰ ਬਣ ਕੇ ਮਾਫੀ ਚਾਹੁੰਦੇ ਆ, ਪਰ ਜਾਗਣ ਦੀ ਲੋੜ ਆ। ਅਨਪੜ੍ਹਤਾ ਨੂੰ ਤਿਆਗੋ, ਬਾਬਿਆਂ ਨੂੰ ਤਿਆਗੋ, ਠੀਕ ਆ ਨਾ? ਆਪਣੀ ਇਨਸਾਨੀਅਤ ਨੂੰ ਬਚਾਓ। ਧੰਨਵਾਦ ਜੀ।